ਲਓ ਜੀ, ਸਤਿ ਸ਼੍ਰੀ ਅਕਾਲ ਦੋਸਤੋ। ਤੁਹਾਨੂੰ ਅੱਜ ਦਿਖਾਉਣੇ ਆ ਆਪਾਂ ਕੁਦਰਤ ਵੀ ਕਿਵੇਂ ਕੰਮ ਕਰਦੀ ਆ। ਆਪਾਂ ਅੱਜ ਤੱਕ ਕਦੇ ਪਹਿਲਾਂ ਇੱਥੇ ਬੀੜੇ ਦਾ ਆਲ੍ਹਣਾ ਬਹੁਤ ਘੱਟ ਦੇਖਦੇ ਹੁੰਦੇ ਸੀ। ਤੇ ਦੇਖੋ, ਪੰਛੀ ਨੇ ਤਾਂ ਆਪਦਾ ਰਹਿਣਾ ਹੀ ਆ ਹਨਾ, ਜਿਵੇਂ ਕਿ ਹੈਗਾ। ਤੇ ਐਤਕੀ ਅਸੀਂ ਦੇਖੋ ਵੀ ਇੱਕ, ਦੋ, ਤਿੰਨ, ਚਾਰ, ਪੰਜ ਆਲ੍ਹਣੇ ਆਪਣੇ ਐਤਕੀ ਪਾਪੂਲਰ ਦੇ ਉੱਤੇ ਪਾਏ ਆ, ਕਿਉਂਕਿ ਬੀਜੜੇ ਦਾ ਆਲ੍ਹਣਾ ਆਪਾਂ ਪਹਿਲਾਂ ਨਿੱਕੇ ਹੁੰਦੇ ਦੇਖਦੇ ਹੁੰਦੇ ਸੀ ਵੀ ਕਿਵੇਂ ਬੁਣਦਾ ਇਹ, ਕੀ ਕਰਦਾ ਹਨਾ। ਤੇ ਆ ਦੇਖੋ, ਬੀੜੇ ਵੀ ਫਿਰਦੇ ਆ। ਤੇ ਇਹ ਕੀ ਹੋਇਆ ਨਾ, ਜਿਵੇਂ ਕਿ ਹੁਣ ਲਗਭਗ ਤਕਰੀਬਨ ਹੀ ਆਪਣੇ ਕੱਸੀਆਂ, ਖਾਲ, ਸੂਏ ਸਾਰੇ ਨਵੇਂ ਬਣ ਗਏ। ਤੇ ਉਹਨਾਂ ਦਾ ਸਰ ਸਰਕੜਾ ਜਿਹੜਾ ਕੋਈ ਉੱਥੇ ਉਹਦਾ ਸੀਗਾ ਇਹਨਾਂ ਦੀ ਰਿਹਾਇਸ਼ ਵਾਸਤੇ ਹਨਾ, ਤੇ ਉਹ ਚੀਜ਼ ਖਤਮ ਹੋ ਗਈ। ਤੇ ਹੁਣ ਪਾਣੀ ਆਪਣੇ ਖੇਤਾਂ ਦੇ ਵਿੱਚ ਵੀ ਬਹੁਤ ਆ, ਤੇ ਜ਼ਿਆਦਾ ਇਹਨੂੰ ਆਲ੍ਹਣਾ ਬਣਾਉਣ ਵਾਸਤੇ ਗਾਰਾ ਜਾਂ ਕੋਈ ਡੱਕੇ ਪੱਤੇ ਦੀ ਲੋੜ ਪੈਂਦੀ ਆ। ਹੁਣ ਆਪਣੇ ਬਾਜਰਾ ਜਿਹੜਾ ਕਿ ਬਾਕੀ ਝੋਨੇ ਦਾ ਵੀ ਪੱਤਾ ਸਾਰਾ ਅੱਗੇ ਹੀ ਹੁੰਦਾ ਸਰਕੜੇ ਵਰਗਾ ਹਨਾ। ਇਹ ਚੀਜ਼ਾਂ ਹੁੰਦੀਆਂ ਵੀ ਦੇਖੋ, ਕੁਦਰਤ ਐਂ ਕੰਮ ਕਰਦੀ ਆ, ਇੱਕ ਦਰਵਾਜ਼ਾ ਬੰਦ ਹੁੰਦਾ ਤਾਂ ਉਹਦੇ ਵਾਸਤੇ ਦਸ ਦਰਵਾਜ਼ੇ ਖੋਲ੍ਹਦੀ ਆ। ਹੁਣ ਇਹਨਾਂ ਵਾਸਤੇ ਆਪਾਂ ਨਹਿਰਾਂ, ਕੱਸੀਆਂ, ਖਾਲਾਂ ਤੇ ਸਰ ਸਰਕੜੇ ਵੱਢ ਕੇ ਆਪਾਂ ਇਹਨਾਂ ਦੇ ਦਰਵਾਜ਼ੇ ਬੰਦ ਕਰਤੇ। ਬਸ ਜ਼ਿਆਦਾਤਰ ਕੀ ਹੋਇਆ ਗਾ ਨਾ, ਗ੍ਰੈਮੋਕਸੋਨ ਜਾਂ ਰਾਉਂਡ ਅਪ ਸਪਰੇਅ ਨੇ ਇਹਨਾਂ ਦਾ ਵਿਚਾਰਿਆਂ ਦਾ ਘਰ ਉਜਾੜਿਆ, ਕਿਉਂਕਿ ਨਹੀਂ ਤਾਂ ਸਾਰਾ ਉਹ ਕਿਤੇ ਖਤਮ ਹੀ ਨਹੀਂ ਹੋਣਾ ਸੀਗਾ। ਤੇ ਆਪਾਂ ਪਿੰਡ ਚੋਂ ਕਰ ਕਰਕੇ ਇਕੱਠਾ ਪੰਜਾਹ ਪੰਜਾਹ ਲੀਟਰ ਪਾ ਕੇ ਢੋਲ 'ਚ ਹਨਾ, ਸਾਰੀਆਂ ਕੱਸੀਆਂ ਸੂਇਆਂ ਤੇ ਮਾਰਦੇ ਰਹੇ ਆ, ਤੇ ਉਹ ਖਤਮ ਹੋ ਗਏ। ਤੇ ਦਰਖਤ ਹੁਣ ਤਕਰੀਬਨ ਨੇੜੇ ਕੋਈ ਛੱਡੇ ਨਹੀਂ, ਕਿਉਂਕਿ ਠੇਕੇ ਤੇ ਕੰਮ ਸੀਗਾ, ਠੇਕੇਦਾਰਾਂ ਨੇ ਦਰਖਤ ਪਹਿਲਾਂ ਵੇਚੇ ਅਗਲੇ ਨੇ, ਉਦੋਂ ਬਾਅਦ ਹੀ ਕੱਸੀ ਬਣਾਉਣ ਲੱਗੇ ਆ। ਤੇ ਉਹ ਦੇਖੋ, ਹੁਣ ਉਹ ਵੀੜਾ ਵੀ ਬੈਠਾ ਵਾ। ਤੇ ਇਹ ਐਂ ਵੀ ਵੀ ਜਿਹੜੇ ਦਾ ਹੁਣ ਇਹਨਾਂ ਨੂੰ ਐਂ ਸਰਵਾਈਵ ਕਰਨਾ ਪੈਂਦਾ ਗਾ। ਹੁਣ ਇਹ ਅੱਗੇ ਆ ਗਈ, ਮੰਨ ਲਓ ਇੱਥੋਂ ਤਿੰਨ ਕਿਲੋਮੀਟਰ ਪਰ ਇਹ ਕੱਸੀ ਸੀਗੀ। ਪਹਿਲਾਂ ਇਹ ਕੱਸੀ ਤੇ ਹੁੰਦੇ ਸੀ ਜਦੋਂ ਆਪਾਂ ਛੋਟੇ ਹੁੰਦੇ ਜਾਂਦੇ ਹੁੰਦੇ ਸੀ ਬਾਪੂ ਨਾਲ ਗੇੜਾ ਮਾਰਨ। ਤੇ ਹੁਣ ਇਸ ਟਾਈਮ ਇਹ ਮੰਨ ਲਓ ਵੀ ਆਪਣੇ ਘਰ ਦੇ ਕੋਲ ਆ ਗਏ ਬਿਲਕੁਲ। ਤੇ ਮੈਂ ਤਾਂ ਖੈਰ ਤੁਹਾਨੂੰ ਐਵੇਂ ਝੂਠ ਬੋਲਾਂ, ਮੈਂ ਦੇਖਿਆ ਹੀ ਅੱਜ ਪਹਿਲੇ ਦਿਨ ਆ। ਦੇਖੋ, ਚਿੜੀ ਦੀ ਤਰ੍ਹਾਂ ਗਾ ਵਿਚਾਰਾ ਨਿੱਕਾ ਜਿਹਾ, ਉਹ ਦੇਖੋ ਬੈਠਾ ਗਾ। ਤੇ ਪਰ ਆਪਾਂ ਤਾਂ ਪਹਿਲੀ ਵਾਰੀ ਦੇਖਿਆ ਅੱਜ ਵੀ ਬੀਜੜੇ ਨੇ ਇੱਥੇ ਆਲ੍ਹਣੇ ਪਾ ਰੱਖੇ ਆਪਣੇ। ਊਂ ਮੈਂ ਦੇਂਹਦਾ ਸੀਗਾ ਵੀ ਜਿਵੇਂ ਆਪਣੇ ਆਹ ਜਵਾਰ 'ਚ ਜਾਂ ਮੰਨ ਲਓ ਵੀ ਆਹ ਬਾਜਰੇ ਦੇ ਵਿੱਚ ਕਿਤੇ ਕਿਤੇ ਛੋਟੇ ਛੋਟੇ ਜਿਹੇ ਪਾਏ ਸੀਗੇ, ਨਿੱਕੇ ਨਿੱਕੇ ਨਕਸ਼ੇ ਜਿਹੇ ਬਣਾਏ ਸੀ, ਪਰ ਆਹ ਤਾਂ ਬਹੁਤ ਤਕੜੇ ਆਲ੍ਹਣੇ ਬਣਾ ਰੱਖੇ ਇਹਨਾਂ ਨੇ। ਤੇ ਹੋਈ ਦੋਸਤੋ, ਧੰਨਵਾਦ ਜੀ, ਸ਼ੇਅਰ ਕਰਿਓ ਵੀਡੀਓ ਵਧੀਆ ਲੱਗੀ ਤਾਂ।